ਜਿਹੜੇ ਜਿਹੜੇ ਬੰਦੇ ਨੂੰ ਇਹ ਲੱਗਦਾ ਕਿ ਪੁਲਿਸ ਲੋਕਾਂ ਦੀ ਰਾਖੀ ਕਰਦੀ ਆ, ਜਾਂ ਤਾਂ ਉਹਨੂੰ ਸੂਝ ਨਹੀਂ ਤੇ ਜਾਂ ਉਹ ਸਰਕਾਰ ਦਾ ਤੇ ਪੁਲਿਸ ਦਾ ਦੱਲਾ। ਅਦਰਵਾਈਜ਼ ਕੋਈ ਸਮਝਦਾ ਨਹੀਂ ਕਿ ਪੁਲਿਸ ਲੋਕਾਂ ਦੀ ਰਾਖੀ ਕਰਦੀ ਹੈਗੀ ਆ, ਕਿਉਂਕਿ ਇੱਕ ਜਾਨਵਰ ਦੇ ਗਲ 'ਚ ਪਟਾ ਪਾਇਆ ਹੁੰਦਾ, ਇਹਨਾਂ ਦੇ ਲੱਕ ਤੇ ਬੰਨਿਆ ਹੁੰਦਾ, ਤੇ ਇਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਲੋਕਾਂ ਦੇ ਨਾਲ ਦੁਸ਼ਮਣੀ ਜਿਹੜੀ ਹੈਗੀ ਆ ਉਹ ਕਮਾਉਣੀ ਹੁੰਦੀ ਆ। ਜੇ ਕੋਈ ਲੋਕਾਂ ਦਾ ਰਾਖਾ ਹੋਵੇ ਕਿ ਮਨਿੰਦਰ ਮੰਨ ਲਓ ਤੁਹਾਨੂੰ ਖਤਰਾ, ਤੁਸੀਂ ਸੰਕਟ ਦੇ ਵਿੱਚੋਂ, ਤੇ ਪੰਜ ਬੰਦੇ ਕੋਈ ਆ ਜਾਣ ਜਿਨ੍ਹਾਂ ਬਾਰੇ ਇਹ ਹੋਵੇ ਕਿ ਯਾਰ ਵੀ ਇਹ ਤਾਂ ਤੁਹਾਡੀ ਰਾਖੀ ਵਾਸਤੇ ਆ, ਤੁਸੀਂ ਰਿਲੈਕਸ ਹੋਵੋਗੇ ਕਿ ਪਰੇਸ਼ਾਨ ਹੋ ਜਾਓਗੇ? ਇੱਥੇ ਆਮ ਬੰਦਾ ਪੁਲਿਸ ਨੂੰ ਵੇਖ ਕੇ ਕਿ ਪੁਲਿਸ ਦੀ ਗੱਡੀ ਆ ਗਈ ਆ, ਉਹ ਰਿਲੈਕਸ ਹੁੰਦਾ ਕਿ ਪਰੇਸ਼ਾਨ ਹੁੰਦਾ? ਜੇ ਪੁਲਿਸ ਵਾਕਈ ਲੋਕਾਂ ਦੀ ਰਾਖੀ ਕਰਦੀ ਹੋਵੇ ਤੇ ਪੁਲਿਸ ਨੂੰ ਵੇਖ ਕੇ ਤਾਂ ਲੋਕ ਰਿਲੈਕਸ ਹੋਣ, ਲੈ ਵੀ ਯਾਰ ਪੁਲਿਸ ਆ ਗਈ, ਹੁਣ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ। ਪੁਲਿਸ ਨੂੰ ਵੇਖ ਕੇ ਲੋਕ ਪਰੇਸ਼ਾਨ ਹੁੰਦੇ ਆ ਵੀ ਇਹ ਸਾਡੇ ਦੁਸ਼ਮਣ ਆ ਗਏ, ਇਹਨਾਂ ਨੇ ਸਾਨੂੰ ਵੱਢਣਾ, ਕੁੱਟਣਾ, ਲੁੱਟਣਾ, ਸਭ ਕੁਝ ਜਿਹੜਾ ਹੈਗਾ ਉਹ ਕਰਨਾ ਹੈਗਾ। ਹੁਣ ਜਿਹੜਾ ਇੱਕ ਪੰਜਾਬ ਪੁਲਿਸ ਦਾ ਅਧਿਕਾਰੀ ਜਿਹੜਾ ਇੱਕ ਭੋਲੂ ਜਿਹਾ ਸੀਗਾ, ਕੀ ਨਾਮ ਉਹਦਾ ਉੱਥੇ?
ਹਰਮਨਵੀਰ ਗਿੱਲ।
ਹਰਮਨਵੀਰ, ਹਾਂ, ਉਹ ਭੋਲੂ ਜਿਹਾ ਉੱਥੇ ਬੋਲ ਰਿਹਾ ਸੀ, ਉਹ ਇਹ ਕਹਿ ਰਿਹਾ ਸੀਗਾ ਕਿ ਇੱਥੇ ਕਿਹੜਾ ਉਹਨਾਂ ਦਾ ਕੋਹੀਨੂਰ ਹੀਰਾ ਪਿਆ ਸੀਗਾ।
ਹਾਂ, ਵੀ ਉਹ ਕਹਿੰਦੇ ਸਵਾਲ ਕੀਤਾ ਵੀ ਚੋਰੀ ਹੋਇਆ ਇੱਥੋਂ ਸਮਾਨ, ਉਹ ਕਹਿੰਦਾ ਇੱਥੇ ਕੋਹੇਨੂਰ ਸੀ।
ਉਹ ਯਾਰ ਉਹ ਤੈਨੂੰ ਜਦੋਂ ਭੁੱਖ ਲੱਗਦੀ ਤੂੰ ਕੋਹੀਨੂਰ ਹੀਰਾ ਖਾਨਾ ਕਿ ਰੋਟੀ ਖਾਨਾ? ਤੈਨੂੰ ਜਦੋਂ ਭੁੱਖ ਲੱਗਦੀ ਆ, ਜਿਹੜਾ ਤੁਸੀਂ ਨਸ਼ਾ ਤਸਕਰਾਂ ਤੋਂ, ਸਮੈਕੀਆਂ ਤੋਂ, ਬਲੈਕੀਆਂ ਤੋਂ 2 ਨੰਬਰ ਦਾ ਪੈਸਾ ਇਕੱਠਾ ਕਰਦੇ ਹੋ, 2 ਨੰਬਰ ਦੇ ਧੰਦੇ ਤੁਹਾਡੀ ਰਹਿਨਮਾਈ ਹੇਠ ਚੱਲਦੀ ਆ ਜਿਹੜੀ, ਗਿੱਲ ਸਾਹਿਬ, ਉਹ 'ਚੋਂ ਤੁਸੀਂ ਹਰਾਮ ਦੀ ਕਮਾਈ ਇਕੱਠੀ ਕੀਤੀ ਆ, ਉਹ ਖਾਂਦੇ ਹੋ ਕਿ ਰੋਟੀ ਖਾਂਦੇ ਹੋ? ਉਦੋਂ ਕੋਹੀਨੂਰ ਹੀਰਾ ਨਹੀਂ ਖਾਧਾ ਜਾਂਦਾ ਜਦੋਂ ਭੁੱਖ ਲੱਗੀ ਹੁੰਦੀ ਆ, ਉਦੋਂ ਰੋਟੀ ਹੋਈ ਜਿਹੜੀ ਹੈਗੀ ਆ ਉਹ ਖਾਧੀ ਜਾਂਦੀ ਆ। ਤੇ ਜਿਹੜੀ ਸਾਡੀ ਕਹੀ ਆ ਉਹ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਹਲ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਟਰੈਕਟਰ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਜਿੰਦੇ ਨਾਲ ਇਸ ਧਰਤੀ ਚੋਂ ਅਸੀਂ ਅੰਨ ਪੈਦਾ ਕਰਦੇ ਆ ਤੇ ਜਿੰਦੇ ਨਾਲ ਤੁਹਾਡੇ ਵਰਗੇ ਪਲਦੇ ਆ ਤੁਸੀਂ, ਤੇ ਤੁਹਾਡੇ ਵਰਗੇ ਵੱਧ ਖਾ ਕੇ ਜਿਹੜੇ ਹੈਗੇ ਚਾਰੋਂ ਤਰਫੋਂ ਤੁਹਾਡੀ ਭੁਜਾ ਗੁਣਾ ਭੁਜਾ ਬਣੀ ਹੋਈ ਆ, ਤੁਸੀਂ ਲੋਕਾਂ ਦਾ ਹੱਕ ਮਾਰ ਕੇ ਵੱਧ ਖਾ ਕੇ ਤੇ ਉਹਨਾਂ ਲੋਕਾਂ ਦੇ ਬਾਰੇ ਜਿਹੜੀ ਇਹ ਮਾੜੀ ਜਿਹੜੀ ਹੈਗੀ ਸ਼ਬਦਾਵਲੀ ਵਰਤਦੇ ਹੋ, ਇਹਦੇ ਤੋਂ ਪਤਾ ਹੈਗਾ, ਇਹ ਸਪਸ਼ਟ ਹੁੰਦਾ ਕਿ ਜਿਹੜੀ ਪੰਜਾਬ ਦੇ ਵਿੱਚ ਇੱਕ ਪੁਲਿਸ ਰਾਜ ਦੀ ਤਰਫ ਸਰਕਾਰ ਨੂੰ ਵਧਾਇਆ ਜਾ ਰਿਹਾ। ਔਰ ਇਹ ਸਭ ਕੁਝ ਜੋ ਕੇਂਦਰ ਸਰਕਾਰ ਨੇ ਕੀਤਾ, ਕਿਉਂਕਿ ਉਹ ਬੋਲ ਰਿਹਾ ਨਾ ਇਹ ਗੱਲ ਕਿ ਸਾਡਾ ਜਿਹੜਾ ਇੱਕ ਸਬ ਇੰਸਪੈਕਟਰ ਵੀ ਸਭ ਕੁਝ ਕਰ ਸਕਦਾ, ਕਿਉਂਕਿ ਜਿਹੜੀ BNS ਦੀ ਧਾਰਾ 113 ਹੈਗੀ ਆ, ਜਿੰਦੇ ਵਿੱਚ ਜਿਹੜੀਆਂ ਟੈਰਰਿਸਟ ਐਕਟੀਵਿਟੀਜ਼ ਕਵਰ ਹੁੰਦੀਆਂ ਨੇ ਕਿ ਅੱਤਵਾਦੀ ਗਤੀਵਿਧੀਆਂ ਕੀ ਆ, ਉਹ ਕਾਨੂੰਨ ਦੀ ਸੈਕਸ਼ਨ 113 'ਚ ਬਹੁਤ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੋਇਆ ਕਿ ਕੋਈ ਵੀ ਕੰਮ ਜਿਹੜਾ ਜ਼ਰੂਰੀ ਸੇਵਾਵਾਂ 'ਚ ਵਿਘਨ ਪਾਉਂਦਾ ਹੈਗਾ ਉਹ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆਉਂਦਾ ਹੈਗਾ। ਹੁਣ ਜ਼ਰੂਰੀ ਸੇਵਾਵਾਂ ਦੇ ਵਿੱਚ ਵਿਘਨ ਕੀ ਆ? ਹੁਣ ਮੇਰੇ ਪਿੰਡ ਇੱਕ ਬੰਦਾ ਕੱਚੇ ਕੋਠੇ ਰਹਿੰਦਾ ਸੀ, ਉਹਨੂੰ 10 ਲੱਖ ਬਿਜਲੀ ਵਾਲਿਆਂ ਨੇ ਬਿੱਲ ਪਾਤਾ। ਹੁਣ ਜੇ ਉਹ ਜਾਂਦਾ ਮਜ਼ਦੂਰ ਜਥੇਬੰਦੀ ਨੂੰ ਲੈ ਕੇ, ਕਿਸਾਨ ਜਥੇਬੰਦੀ ਨੂੰ ਲੈ ਕੇ, ਕਿਸੇ ਬਿਜਲੀ ਅਧਿਕਾਰੀ ਨੂੰ ਘੇਰਦੇ ਆ ਕਿ ਯਾਰ ਆਹ ਕੀ ਕੀਤਾ, ਇੱਕ ਬੰਦੇ ਦੇ ਪੱਖਾ ਇੱਕ ਬਲਬ 10 ਲੱਖ ਤੁਸੀਂ ਬਿਜਲੀ ਦਾ ਬਿੱਲ ਕੱਢਤਾ। ਜੇ ਉਹ ਠੀਕ ਕਰਾਉਂਦੇ ਆ ਮਤਲਬ ਉਸ ਅਧਿਕਾਰੀ ਨੂੰ ਘੇਰਦੇ ਆ, ਤੇ ਇਹ ਬਈ ਜ਼ਰੂਰੀ ਸੇਵਾਵਾਂ ਦੇ ਕੰਮ 'ਚ ਵਿਘਨ ਆ। ਤੇ ਇਹ ਕਹਿਣਾ ਮੇਰਾ 10 ਲੱਖ ਬਿੱਲ ਨਜਾਇਜ਼ ਆਇਆ, ਜਿਹੜੇ ਅਧਿਕਾਰੀ ਨੇ ਨਜਾਇਜ਼ ਪਾਇਆ ਉਹਨੂੰ ਘੇਰਨਾ, ਅਸੀਂ ਪ੍ਰਦਰਸ਼ਨ ਕਰਨਾ, ਉਹਨੂੰ ਰੋਸ ਪ੍ਰਗਟ ਕਰਨਾ, ਇਹ ਹੁਣ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆ ਗਿਆ। ਜਿਵੇਂ ਹੁਣ ਮੌੜ ਮੰਡੀ ਸੀ, ਇੱਕ ਬੱਚੀ ਨੂੰ ਕਤਲ ਕਰ ਦਿੱਤਾ ਗਿਆ, ਉਹਦਾ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ। ਉਹ ਲੋਕਾਂ ਨੇ ਸੜਕ ਤੇ ਜਾਮ ਲਾਇਆ ਕਿ ਜਿਹੜੀ ਬੱਚੀ ਦਾ ਕਤਲ ਹੋਇਆ, ਬਲਾਤਕਾਰ ਹੋਇਆ, ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਦੋਸ਼ੀਆਂ ਤੇ ਪਰਚਾ ਦਰਜ ਕਰੋ। ਇਹ ਬਾਅਦ ਦੀ ਗੱਲ ਆ ਬਾਈ। ਉੱਥੇ ਸੜਕ ਜਾਮ ਹੋ ਗਈ, ਬੱਸ ਰੁਕ ਗਈ, ਕਿਸੇ ਦਾ ਪ੍ਰਾਈਵੇਟ ਵਹੀਕਲ ਰੁਕ ਗਏ, ਜੇ ਬੱਸਾਂ ਰੁਕ ਗਈਆਂ ਇਹਦਾ ਮਤਲਬ ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ। ਤੇ ਜਿਹੜੇ ਇੱਕ ਬਲਾਤਕਾਰ ਤੇ ਕਤਲ ਹੋਈ ਬੱਚੀ ਲਈ ਇਨਸਾਫ ਮੰਗਦੇ ਆ, ਉਹਨਾਂ ਨੇ ਅੱਤਵਾਦੀ ਗਤੀਵਿਧੀ ਕਰਤੀ। ਜੇ ਕਿਤੇ ਬਿਜਲੀ ਨਹੀਂ ਆ ਰਹੀ, ਕਿਸਾਨਾਂ ਦੀ ਫਸਲ ਸੁੱਕ ਰਹੀ ਹੈਗੀ ਆ, ਫਸਲ ਨੂੰ ਪਾਣੀ ਲਾਉਣਾ ਹੈਗਾ, ਜੇ ਨਹਿਰੀ ਮਹਿਕਮੇ ਨੇ ਬੰਦੀ ਕਰਤੀ ਆ, ਪਾਣੀ ਨਹੀਂ ਛੱਡਿਆ ਜਾ ਰਿਹਾ, ਕਿਸੇ ਨੇ ਨਹਿਰੀ ਮਹਿਕਮੇ ਦੇ ਅਧਿਕਾਰੀਆਂ ਦੇ ਦਫ਼ਤਰ ਅੱਗੇ ਜਿਹੜਾ ਸੀਗਾ ਉਹ ਧਰਨਾ ਲਾ ਰਿਹਾ, ਅਧਿਕਾਰੀ ਬਾਹਰ ਨਾ ਆ ਸਕਿਆ, ਹੁਣ ਨਹਿਰੀ ਪਾਣੀ ਮੰਗਣਾ ਵੀ ਫਿਰ ਉਹ ਅੱਤਵਾਦੀ ਗਤੀਵਿਧੀ ਹੋ ਗਈ। ਜਦੋਂ ਤੁਸੀਂ ਹਰ ਹੱਕ ਦੀ ਆਵਾਜ਼ ਨੂੰ, ਹਰ ਆਮ ਧਰਨੇ ਪ੍ਰਦਰਸ਼ਨ ਨੂੰ, ਹਰ ਅੰਦੋਲਨ ਨੂੰ ਅੱਤਵਾਦੀ ਗਤੀਵਿਧੀਆਂ ਦੇ ਘੇਰੇ ਵਿੱਚ ਲੈ ਆਏ, ਤਾਂ ਫਿਰ ਹਰ ਇੱਕ ਨੂੰ ਜਦੋਂ ਅੱਤਵਾਦੀ ਕਹਿ ਕੇ ਕਿਸੇ ਵੀ ਤਰੀਕੇ ਨਾਲ ਕੁਚਲਿਆ ਜਾ ਸਕਦਾ ਹੈਗਾ। ਜਦੋਂ ਤੁਸੀਂ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ ਇੱਕ ਪੁਲਸੀਆ ਰਾਜ, ਇੱਕ ਫਾਸਿਸਟ ਸਟੇਟ ਖੜੀ ਕਰਨ ਵਾਸਤੇ ਇੰਨੀਆਂ ਤਾਕਤਾਂ ਉਹਨਾਂ ਨੂੰ ਦੇਤੀਆਂ, ਤੇ ਉਹਦੇ ਚੋਂ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦਾ ਜਿਹੜਾ ਹਲਕਾ ਦੇ ਰੂਪ ਚ ਉਹਨਾਂ ਨੂੰ ਹਲਕਾ ਦੀ ਬਿਮਾਰੀ ਹੋ ਰਹੀ ਆ, ਉਹ ਸਮਝ ਜਿਹੜੀ ਹੈਗੀ ਆ ਉਹ ਆ ਸਕਦੀ ਹੈਗੀ ਆ, ਜਿਹੜੇ ਹਰ ਰੋਜ਼ ਇੱਕ ਐਨਕਾਊਂਟਰ ਕਰ ਰਹੇ ਹੈਗੇ ਆ। ਤੇ ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੀਲਾ ਪੰਜਾ ਤਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਣਾ ਹੈਗਾ, ਉਹ ਪੀਲਾ ਪੰਜਾ ਹੁਣ ਕਿਸਾਨਾਂ ਤੇ ਵੀ ਚੱਲਿਆ ਹੈਗਾ। ਤੇ ਜਿਹੜਾ ਇਹ ਵਰਤਾਂਤ ਬਣਾਇਆ ਗਿਆ ਕਿ ਇਹ ਕਿਸਾਨ ਜਿਹੜੇ ਹੈਗੇ ਆ ਉਹ ਵੀ ਪੰਜਾਬ ਦੇ ਵਿਕਾਸ 'ਚ ਅੜਿੱਕਾ ਸੀ। ਅਸੀਂ ਪੰਜਾਬ ਇਹ ਪਹਿਲਾਂ ਵੀ ਕਹਿੰਦੇ ਰਹੇ ਹੈਗੇ ਆ ਕਿ ਜਿਹੜੀ ਵਾਲਮਾਰਟ ਕੰਪਨੀ ਆ ਬਾਈ, ਵਾਲਮਾਰਟ ਦਾ ਪੂਰੀ ਦੁਨੀਆ 'ਚ ਜਿੰਨਾ ਪਰਚੂਨ ਦਾ ਕਾਰੋਬਾਰ ਆ, ਪੂਰੀ ਦੁਨੀਆ ਜਿੰਨਾ ਪਰਚੂਨ ਦਾ ਕਾਰੋਬਾਰ ਭਾਰਤ ਦਾ ਓਨਾ ਕਾਰੋਬਾਰ ਆ। ਇੱਕ ਕੰਪਨੀ ਭਾਰਤ ਦਾ ਪਰਚੂਨ ਦਾ ਕਾਰੋਬਾਰ ਜਿਹਦੇ 'ਚ ਕਰੋੜਾਂ ਦੁਕਾਨਦਾਰਾਂ ਦੇ ਲੱਗੇ ਹੋਏ ਕਾਮੇ ਤੇ ਮਤਲਬ ਜਿਹੜੇ ਛੋਟੇ ਵਪਾਰੀ ਆ, ਰੇਹੜੀ ਵਾਲੇ ਆ, ਇਹ 20 ਤੋਂ 25 ਕਰੋੜ ਲੋਕ ਜਿਹੜੇ ਪਰਚੂਨ ਦੇ ਕਾਰੋਬਾਰ 'ਚ ਲੱਗੇ ਆ। ਇੰਨਾ ਕਾਰੋਬਾਰ ਵਾਲਮਾਰਟ ਸਿਰਫ 20 ਲੱਖ ਮੁਲਾਜ਼ਮਾਂ ਨਾਲ ਕਰ ਰਹੀ ਹੈਗੀ ਆ। ਇਹ ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਖੁੱਲ ਰਹੇ ਹੈਗੇ ਆ, ਇਹ ਜਿਹੜੇ ਲੱਖਾਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਉਜਾੜ ਰਹੇ ਹੈਗੇ ਆ, ਤੇ ਦੁਕਾਨਦਾਰਾਂ ਦਾ ਕਿਤੇ ਅੰਦੋਲਨ ਨਹੀਂ ਹੈ, ਕਿਉਂਕਿ ਉਹ ਜਥੇਬੰਦ ਉਸ ਤਰ੍ਹਾਂ ਨਹੀਂ ਹੋ ਪਾ ਰਹੇ ਕਿ ਜਿਸ ਤਰ੍ਹਾਂ ਕਿਸਾਨੀ ਜਥੇਬੰਦ ਹੋ ਗਈ ਆ। ਕਿਸਾਨੀ ਜਥੇਬੰਦੀ ਹੋ ਕੇ ਵਿਰੋਧ ਕਰ ਰਹੀ ਆ, ਦੂਜਿਆਂ ਨੂੰ ਉਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਨਾ ਕਿ ਸਰਕਾਰ ਦੇ ਵਰਤਾਂਤ ਚ ਆ ਕੇ ਇਹ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਕੁਚਲ ਦਿਓ। ਜੇ ਉਹ ਕੁਚਲੇ ਗਏ ਜੇ 75 ਕਰੋੜ ਲੋਕ ਖੇਤੀ ਖੇਤਰ 'ਚ ਲੱਗੇ ਇਸ ਮੁਲਕ 'ਚ, ਜੇ ਉਹ ਆਪਣੀ ਖੇਤੀ ਨੂੰ ਕਾਰਪੋਰੇਟ ਤੋਂ ਨਹੀਂ ਬਚਾ ਸਕਣਗੇ ਤੇ ਪਰਚੂਨ ਖੇਤਰ ਵਾਲੇ ਬਚਾ ਲੈਣਗੇ? ਫਿਰ ਉਹ ਛੋਟੇ-ਮੋਟੇ ਬੇਰੁਜ਼ਗਾਰਾਂ ਦੇ ਅੰਦੋਲਨ, ਮੁਲਾਜ਼ਮਾਂ ਦੇ ਅੰਦੋਲਨ, ਮਜ਼ਦੂਰ, ਫਿਰ ਸਾਰੇ ਅੰਦੋਲਨ ਹੀ ਜਿਹੜੇ ਹੈਗੇ ਆ ਉਹ ਕੁਚਲੇ ਜਾਣਗੇ, ਕਿਉਂਕਿ ਹਰ ਅੰਦੋਲਨ ਹੁਣ ਅੱਤਵਾਦੀ ਗਤੀਵਿਧੀ ਦੇ ਵਿੱਚ ਲੈ ਆਏ ਆ ਤੇ ਕਿਸਾਨ ਅੰਦੋਲਨ ਉਹਨਾਂ ਨੂੰ ਸਭ ਤੋਂ ਵੱਡਾ ਅੱਜ ਅੱਤਵਾਦੀ ਅੰਦੋਲਨ ਲੱਗ ਰਿਹਾ, ਜਿਹਦੇ ਤੇ ਬੁਲਡੋਜ਼ਰ ਤੇ ਪੁਲਿਸ ਦੀਆਂ ਧਾੜਾਂ ਜਿਹੜੀਆਂ ਚੜਾਈਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਲੋਕ ਸਿੱਟੇ ਜਾ ਰਹੇ ਹੈਗੇ ਆ ਔਰ ਘਰਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ, ਪੁਲਿਸ ਪਿੰਡਾਂ ਜਿਹੜੀ ਦਹਿਸ਼ਤ ਹੈਗੀ ਆ ਉਹ ਪਾਉਂਦੀ ਫਿਰ ਰਹੀ ਹੈਗੀ ਆ। ਇਹ ਜੋ ਕੇਂਦਰ ਸਰਕਾਰ ਦਾ ਏਜੰਡਾ ਭਗਵੰਤ ਮਾਨ, ਕਿਉਂਕਿ ਅਮਿਤ ਸ਼ਾਹ ਦਾ ਨਵਾਂ ਨਵਾਂ ਪੁੱਤ ਬਣਿਆ, ਉਹਦੇ ਮੁਤਾਬਕ ਚੱਲ ਰਿਹਾ ਹੈਗਾ। ਕੱਲਾ ਇਹ ਨਹੀਂ ਕਿ ਤਿੰਨ ਖੇਤੀ ਇਹ ਕਾਨੂੰਨ ਜਿਹੜੇ BNS ਤੇ ਹੋਰ CRP, IPC ਦੀ ਥਾਂ ਤੇ ਤਿੰਨ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆਏ, ਇਹਦੇ ਤਹਿਤ ਹੀ ਪਾਵਰ ਨਹੀਂ ਕੱਲੀ, UAPA ਦੇ ਤਹਿਤ ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਬਰਡਨ ਆਫ ਪ੍ਰੂਫ ਵਾਲਾ ਪ੍ਰੋਸੀਕਿਊਸ਼ਨ ਤੇ ਸੀ ਕਿ ਕਿਸੇ ਨੂੰ ਸਰਕਾਰ ਨੇ, ਪੁਲਿਸ ਨੇ ਇਹ ਕਹਿ ਕੇ ਵੀ ਅੱਤਵਾਦੀ ਆ, ਉਹਦੇ ਤੇ ਪਰਚਾ ਦਰਜ ਕਰਤਾ, ਤਾਂ ਸਰਕਾਰ ਨੂੰ ਯਾਨੀ ਕਿ ਸਰਕਾਰੀ ਧਿਰ ਨੂੰ, ਪ੍ਰੋਸੀਕਿਊਸ਼ਨ ਨੂੰ ਅਦਾਲਤ 'ਚ ਪ੍ਰੂਵ ਕਰਨਾ ਪੈਂਦਾ ਸੀ। ਬਰਡਨ ਆਫ ਪ੍ਰੂਫ ਉਹਦੇ ਤੇ ਸੀ ਕਿ ਇਹ ਬੰਦਾ ਅੱਤਵਾਦੀ ਆ। ਹੁਣ ਉਹ ਡਿਫੈਂਸ ਤੇ ਸ਼ਿਫਟ ਕਰਤਾ ਉਹਨਾਂ ਨੇ ਕਿ ਸਰਕਾਰ ਨੇ ਕਹਿਤਾ ਵੀ ਤੁਸੀਂ ਅੱਤਵਾਦੀ ਆ, ਹੁਣ ਤੁਸੀਂ ਅਦਾਲਤ 'ਚ ਸਾਬਤ ਕਰੋ ਕਿ ਤੁਸੀਂ ਬੇਗੁਨਾਹ ਹੋ। ਫਿਰ ਅਦਾਲਤ ਦਾ ਕੀ ਮਤਲਬ ਰਹਿ ਗਿਆ? ਜੇ ਪੁਲਿਸ ਦੇ ਕਹਿਣ ਤੇ ਕਿਸੇ ਨੂੰ ਅੱਤਵਾਦੀ UAPA ਦੇ ਤਹਿਤ ਅਦਾਲਤ ਨੇ ਮੰਨ ਲਿਆ ਵੀ ਤੂੰ ਤਾਂ ਅੱਤਵਾਦੀ ਆ, ਕਿਉਂਕਿ ਪੁਲਿਸ ਨੇ ਕਹਿਤਾ, ਪੁਲਿਸ ਨੇ ਕਹਿਤਾ, ਇਹਦਾ ਮਤਲਬ ਫਿਰ ਤਾਂ ਪੁਲਿਸੀਆ ਸਟੇਟ ਹੋ ਗਈ ਨਾ। ਫਿਰ ਉਹ ਜੁਡੀਸ਼ਰੀ ਦਾ, ਪੂਰੀ ਨਿਆਂਇਕ ਪ੍ਰਣਾਲੀ ਦਾ ਕੀ ਮਤਲਬ ਰਹਿ ਗਿਆ? ਉੱਥੇ ਦਾ ਬੰਦਾ ਇਹ ਸਾਬਤ ਕਰੂਗਾ ਕਿ ਬਈ ਮੈਂ ਜਿਹੜਾ ਹੈਗਾ ਉਹ ਅੱਤਵਾਦੀ ਨਹੀਂਗਾ। ਜਿਨ੍ਹਾਂ ਦੇ ਕੋਲੇ ਇੰਨਾ ਤਾਮ ਝਾਮ ਆ, ਇੰਨੀ ਮਸ਼ੀਨਰੀ ਆ, ਠੀਕ ਆ, ਉਹਨਾਂ ਤੋਂ ਜ਼ਿੰਮੇਵਾਰੀ ਹਟਾ ਕੇ ਇੱਕ ਆਮ ਬੰਦੇ ਦੇ ਸਿਰ ਪਾ ਦਿੱਤੀ ਗਈ। ਇੱਥੋਂ ਦੀਆਂ ਅਦਾਲਤਾਂ ਬਾਰੇ ਇਹ ਕਿਹਾ ਜਾਂਦਾ ਕਿ ਅਦਾਲਤ ਦੀ ਫੁੱਲ ਫਾਰਮ ਹੀ ਹੈ ਕਿ ਆ ਜਾ, ਦੇ ਜਾ, ਲੈ ਜਾ ਤਰੀਕ। ਇੱਥੇ ਇੱਕ ਬੰਦੇ ਨੇ ਕਿ ਮੈਂ ਜਿੰਦਾ ਇਹ ਸਾਬਤ ਕਰਨ ਲਈ 17 ਸਾਲ ਕਾਨੂੰਨੀ ਜਿਹੜੀ ਲੜਾਈ ਹੈਗੀ ਆ ਉਹ ਲੜੀ ਆ। ਗੁਜਰਾਤ ਕਤਲੇਆਮ, 84 ਦਾ ਸਿੱਖ ਕਤਲੇਆਮ, ਜੋ ਜੋ ਇੱਥੇ ਇਨਸਾਫ ਲਈ ਲੋਕ ਲਟਕਦੇ ਹੈਗੇ ਆ, ਉਹ ਤੁਹਾਡੇ ਸਭ ਦੇ ਸਾਹਮਣੇ ਆ। ਤੇ ਉਸ ਤੋਂ ਗਾਂਹ ਦੀ ਗੱਲ ਕਿ ਇੱਕ ਝਾਕ ਸੀਗੀ ਇਨਸਾਫ ਦੀ, ਹੁਣ ਜਦੋਂ ਪੁਲਿਸ ਨੂੰ ਸਾਰੇ ਅਧਿਕਾਰ ਦੇਤੇ ਹੈਗੇ ਆ, ਇੱਕ ਪੁਲਸੀਆ ਸਟੇਟ ਬਣਾਉਣ ਵਾਲੇ ਪਾਸੇ ਰਹਿ ਗਏ ਆ, ਤੇ ਉਹਦੇ ਚੋਂ ਹੀ ਜਿਹੜਾ ਉਹ ਪੁਲਿਸ ਅਧਿਕਾਰੀ ਮਨਦੀਪ ਇਹ ਬੋਲ ਰਿਹਾ ਹੈਗਾ ਕਿ ਅਸੀਂ ਕਿੱਥੇ ਗਏ ਆ, ਇਹਦਾ ਮਤਲਬ ਆ ਕਿ ਇਸ ਮੁਲਕ ਦੇ ਕਿਸਾਨ, ਸੂਬੇ ਦੇ ਕਿਸਾਨਾਂ ਬਾਰੇ, ਹੋਰ ਤਬਕਿਆਂ ਬਾਰੇ ਫੈਸਲਾ ਪੁਲਿਸ ਨੇ ਕਰਨਾ, ਸਰਕਾਰ ਨੇ ਨਹੀਂ ਕਰਨਾਗਾ। ਇਹਦਾ ਮਤਲਬ ਆ ਕਿ ਉਹ ਨਾਗਰਿਕ ਨੇ, ਠੀਕ ਆ, ਉਹ ਵੋਟਰ ਨੇ, ਉਹ ਸਰਕਾਰ ਨੂੰ ਚੁਣਿਆ, ਸਰਕਾਰ ਦਾ ਵਿਰੋਧ ਕਰਨ ਦਾ, ਤੁਸੀਂ ਜਿਹੜਾ ਵਾਅਦਾ ਕੀਤਾ ਉਹ ਵਾਅਦਾ ਪੂਰਾ ਨਹੀਂ ਕਰ ਰਹੇ, ਸਰਕਾਰ ਅੱਗੇ ਰੋਸ ਕਰਨ ਦਾ ਅਧਿਕਾਰ, ਠੀਕ ਆ, ਹੁਣ ਸਿਵਲ ਗਵਰਨਮੈਂਟ ਕੋਲੇ ਨਹੀਂ ਹੋਏਗਾ। ਠੀਕ ਆ, ਉਹਦੇ ਤੋਂ ਇਹ ਅਧਿਕਾਰ ਪੁਲਿਸ ਨੇ ਲੈ ਲਿਆ। ਪੁਲਿਸ ਨੇ ਦੇਖਣਾ ਹੈ, ਠੀਕ ਆ, ਵੀ ਕਿਹਨੂੰ ਅਸੀਂ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਇਹੀ ਫਾਸਿਜ਼ਮ ਆ।